ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਪਹੁੰਚੇ ਹਾਂ ਜੀ ਬਾਲੀਆਂ, ਕੱਟੂ ਬਾਲੀਆਂ ਵੀਰੇ ਇਹ?
ਹਾਂ ਜੀ, ਕੱਟੂ ਵਾਲੀ।
ਆ ਜਾਓ ਇੱਥੇ, ਆ ਜਾਓ ਮਾੜਾ ਜਿਹਾ। ਤੇ ਚਾਰ ਬਹਿੜਾਂ ਦਿਖਾਵਾਂਗੇ ਤੁਹਾਨੂੰ, ਦੋ ਸੂਈਆਂ ਸਵਾਈਆਂ ਤੇ ਦੋ ਜਰਸੀਆਂ ਗੱਭਣਾਂ।
ਹਾਂਜੀ,
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੋ ਵੀਰੇ?
ਸਤਿ ਸ੍ਰੀ ਅਕਾਲ ਜੀ। ਹਾਂਜੀ, ਵਧੀਆ ਜੀ।
ਪਹਿਲਾਂ ਤਾਂ ਨਾਮ ਬੋਲੋ ਵੀਰੇ।
ਨਾਮ ਨਵਦੀਪ ਆ, ਪਿੰਡ ਵਾਲੀਆਂ, ਨੇੜੇ ਧਨੌਲਾ ਤੇ ਬਰਨਾਲਾ, ਜ਼ਿਲ੍ਹਾ ਸੰਗਰੂਰ ਹੈ ਜੀ।
ਸੰਗਰੂਰ। ਤੇ ਨੰਬਰ ਵੀਰੇ?
8360329597।
ਤੇ ਵੀਰੇ ਧਨੌਲਾ ਵੀ ਨੇੜੇ ਹੈ ਨਾ ਆਪਣੇ ਇੱਥੇ,
ਹਾਂਜੀ, ਧਨੌਲਾ ਆਪਾਂ ਨੂੰ 10 ਕਿਲੋਮੀਟਰ ਆ, ਬਰਨਾਲਾ 13-14 ਕਿਲੋਮੀਟਰ।
13-14 ਕਿਲੋਮੀਟਰ।
ਹਾਂਜੀ।
ਤੇ ਅੱਜ ਪਹਿਲਾਂ ਨੰਬਰ ਬੋਲ ਲਓ ਦੁਬਾਰਾ ਫਿਰ।
8360329597 ਜੀ।
ਠੀਕ ਆ ਜੀ, ਪਿੰਡ ਵਾਲੀਆਂ, ਕੱਟੂ ਵਾਲੀਆਂ।
ਹਾਂਜੀ ਹਾਂਜੀ।
ਤੇ ਵੀਰੇ ਅੱਜ ਆਪਾਂ ਕਿੰਨੇ ਨਗ ਦਿਖਾਉਣੇ ਆ?
ਚਾਰ ਗਾਵਾਂ ਨੇ ਆਪਣੇ ਕੋਲੇ, ਦੋ ਗੱਭਣਾਂ ਨੇ, ਦੋ ਸੂਈਆਂ ਹੋਈਆਂ ਨੇ ਜੀ।
ਦੋ ਸੂਈਆਂ ਸਵਾਈਆਂ।
ਹਾਂਜੀ
ਠੀਕ ਹੈ ਜੀ ਵੀਰੇ, ਆਜੋ ਫਿਰ ਪਹਿਲੇ ਨੰਬਰ ਤੇ ਜਿਹੜੀ ਆਪਾਂ ਪੰਜਾਬ ਵਾਲੀ ਜਰਸੀ ਦੇਖੀ ਜਾਂਦੇ ਹੈਗੇ, ਕੀ ਡਿਟੇਲ ਆ ਜੀ ਇਹਦੀ,
ਹਾਂਜੀ। ਇਹ ਦੂਜਾ ਸੂਆ ਸੂਣ ਵਾਲੀ ਹੈ ਜੀ।
ਕਿੰਨੇ ਦਿਨ ਬਾਕੀ ਆ?
ਇਹ 4 ਤੋਂ 5 ਦਿਨ ਬਾਕੀ ਹੈ ਜੀ ਇਹਦੇ।
ਠੀਕ ਹੈ, 4 ਤੋਂ 5 ਦਿਨ ਬਾਕੀ। ਕਿਹੜਾ ਸੂਆ ਵੀਰੇ?
ਦੂਜਾ ਸੂਆ ਜੀ।
ਦੂਜਾ ਸੂਆ ਆ ਗਿਆ।
ਹਾਂਜੀ।
ਤੇ ਕਿੰਨਾ ਦੁੱਧ ਕੱਢਿਆ ਨੇ ਪਹਿਲੇ ਸੂਏ,
ਦੁੱਧ ਨੇ 18 ਲੀਟਰ ਕੱਢਿਆ ਜੀ।
ਤੇ ਐਤਕੀ ਕਿੰਨਾ ਕੱਢ ਦੂ ਵੀਰੇ?
2 ਲੀਟਰ ਹੋਰ ਵਾਧੂ ਇਸ ਵਾਰ।
20 ਤਾਂ ਨਹੀਂ, 18 ਤਾਂ ਵੱਟ ਤੇ ਹੀ ਪਿਆ।
ਹਾਂਜੀ, 18 ਵੱਟ ਤੇ ਪਿਆ। ਬਾਕੀ ਹਵਾਨਾ ਵੀ ਦਿਖਾ ਦਿਓ ਗਾਂ ਦਾ ਬਹੁਤ ਹਜੇ ਨਾ ਬਣਨਾ ਗਾ, ਹਜੇ ਤੱਕ ਹਫ਼ਤੇ ਨੂੰ ਇਹਨੇ 5 ਦਿਨਾਂ ਨੂੰ ਬਹੁਤ ਤਿਆਰ ਹੋ ਜਾਣਾ।
ਤੇ ਬਾਕੀ ਦਾ ਦੇਖੋ ਥਣ ਲੇਵਾ ਕਰੋ ਚੈੱਕ, ਇੱਕ ਨੰਬਰ। ਠੀਕ ਆ, ਠੀਕ ਆ। ਬਾਕੀ ਦਾ ਗੈਪ ਤੇ ਥਣ ਲੱਗਿਆ ਹਨਾ ਚਾਰੇ, ਖੋਲੋ ਇਹਨੂੰ ਤੋੜ ਕੇ ਦਿਖਾਈਏ।
ਹਾਂਜੀ, ਬਾਕੀ ਜਰਸੀ ਇਹ ਪ੍ਰਿੰਟ ਵਾਲੀ ਜਰਸੀ ਹੈ।
ਪ੍ਰਿੰਟ ਵਾਲੀ ਜਰਸੀ ਆ ਤੇ ਬਾਕੀ ਦਾ ਵਜਨ ਵਾਲੀ ਆ ਹਨਾ।
ਹਾਂਜੀ, ਵਜਨ ਵਾਲੀ ਹੈ ਜੀ।
ਠੀਕ ਆ, ਖੋਲੋ ਇਹਨੂੰ ਜੀ।
ਹਾਂਜੀ, ਕੱਦ ਹੈਗਾ ਨਾਰਮਲ, ਨਾ ਬਾਹਲੀ ਵੱਡੀ ਹੈ ਜੀ, ਨਾ ਬਾਹਲੀ ਛੋਟੀ ਹੈ, ਜਿਵੇਂ ਜਰਸੀਆਂ ਹੁੰਦੀਆਂ ਨੇ ਉਵੇਂ ਜਰਸੀ ਹੈ।
ਤੇ ਹਾਂ ਨਾ ਮੀਡੀਅਮ ਸਾਈਜ਼ ਆ। ਨਹੀਂ ਕੱਦ ਠੀਕ ਆ, ਕੋਈ ਬਾਹਲਾ ਛੋਟਾ ਵੀ ਨਹੀਂ, ਆਪਾਂ ਬੋਲ ਦਿਆਂਗੇ ਜੇ ਛੋਟਾ ਹੋਇਆ।
ਹਾਂਜੀ ਹਾਂਜੀ
ਤੇ ਜਰਸੀ ਪੂਰੀ ਵਧੀਆ, ਬਾਕੀ ਤਾਂ ਪੰਜਾਬ ਵਾਲੀ ਜਰਸੀ ਆ ਤੇ ਸੂਆ ਰਹੀ ਨਾਲ ਦੂਜਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਆਪਾਂ ਚੌਥੇ ਪੰਜਵੇਂ ਨੂੰ ਕਹੀ ਚੱਲ ਗਏ।
ਹਾਂ, ਓਰੀਜਨਲ ਦੂਜਾ ਸੂਆ ਜੀ। ਨਹੀਂ, ਹਵਾਨਾ ਦੇਖੋ ਜੀ ਤੁਰਦੀ ਦਾ ਜੀ, ਪੰਡਾ ਪਾਈ ਫਿਰਦੀ ਹੈ।
ਬਾਕੀ ਦਾ ਕਰਮ ਵਾਲੀ ਨੇ ਹਜੇ ਤਾਂ 2-3 ਦਿਨ ਜੇ ਕੱਢ ਗਈ ਤਾਂ ਕਮਾਲ ਕਰ ਦੇਣੀ ਆ ਥੱਲੋਂ ਦਾ ਹਨਾ। ਲੈ ਚੱਲੋ ਲੰਮੀ, ਆਹ ਦੇਖੋ ਜੀ ਥੱਲੇ ਤਾਂ ਪੰਡ ਵਰਗਾ ਲੇਵਾ ਹੈਗਾ, ਜੇ ਆਪਾਂ ਕਹੀਏ ਟੋਕਰੇ ਵਾਂਗੂ ਚੱਕੀ ਫਿਰਦੀ ਆ। ਆਹ ਦੇਖੋ ਜੀ ਕੁਆਲਿਟੀ ਇੱਕ ਨੰਬਰ।
ਕੁਆਲਿਟੀ ਇੱਕ ਨੰਬਰ ਆਈ ਜੀ।
ਓਕੇ ਜੀ। ਤੇ ਬਾਕੀ ਦਾ ਸੀਲ ਠੰਡੀ ਹੈ ਜੀ।
ਹਾਂਜੀ, ਜਰਸੀਆਂ ਠੰਡੀਆਂ ਹੁੰਦੀਆਂ ਨੇ।
ਠੀਕ ਹੈ ਜੀ, ਓਕੇ ਜੀ।
ਬਾਕੀ ਇਹ ਥਣਾਂ ਥੁਣਾਂ ਨੂੰ ਹੱਥ ਲਾ ਕੇ
ਆਹ ਦੇਖੋ ਜੀ ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਬਾਕੀ ਦਾ ਸੂਣ ਵਾਲੀ ਤਾਂ ਮਾੜਾ ਮੋਟਾ ਘਰ ਦੀ।
ਨਿਆਣਾ ਪਾਓ ਨਾ ਪਾਓ ਕੋਈ ਚੱਕਰ ਨਹੀਂ, ਲੋੜ ਹੀ ਨਹੀਂ।
ਓਕੇ ਜੀ। ਤੇ ਥਣਾਂ ਥੁਣਾ ਦੀ ਆਪਣੀ ਪੂਰੀ ਪਾਸ ਕਰੀ ਵੇ।
ਜਮਾਂ ਪਾਸ ਕਰਕੇ ਲਿਆਏ ਜੀ, ਤਸੱਲੀ ਕਰਕੇ ਲੈ ਕੇ।
ਠੀਕ ਹੈ, ਲੈ ਚੱਲੋ ਵੀਰੇ। ਠੀਕ ਹੈ ਵੀਰੇ, ਕੁਆਲਿਟੀ ਪੂਰੀ ਵਧੀਆ। ਤੇ ਬਾਕੀ ਦਾ ਪਿਓਰ ਜਰਸੀ ਆ, ਕੋਈ ਐ ਨਹੀਂ ਗੱਲ ਹੈਗਾ ਵੀ ਆਪਾਂ ਦੋਗਲੀ ਨੂੰ ਕਵਾਂਗੇ। ਆਹ ਦੇਖੋ ਜੀ ਤੋਰਾ ਤਾਰਾ ਇੱਕ ਨੰਬਰ। ਆਹ ਦੇਖੋ ਕੁਆਲਿਟੀ ਦੇਖੋ ਤੁਸੀਂ ਲੇਵੇ ਦੀ ਜੀ। ਤੇ ਬਾਕੀ ਦਾ ਜਿਹੜੀ ਗੱਲ ਹੁੰਦੀ ਆਪਾਂ ਬੋਲ ਦੇਣੀ ਹੁੰਦੀ ਆ, ਤੁਹਾਨੂੰ ਪਤਾ ਮੇਰੇ ਸੁਭਾਅ ਦਾ ਜੀ। ਓਕੇ ਜੀ।
ਬਾਕੀ ਹਾਂ ਜੀ, ਵਧੀਆ ਲੈ ਬਾਈ, ਹਵਾਨਾ ਵਧੀਆ, ਥਣ ਥਣ ਵੀ ਹੱਥੀਂ ਚਵਾਈ ਵਾਲੇ ਆ।
ਤੇ ਲੇਵਾ ਤਾਂ ਬਹੁਤ ਜ਼ਿਆਦਾ ਸਟਰੋਂਗ ਆ ਹਨਾ। ਓਕੇ ਓਕੇ। ਤੇ ਡਿਮਾਂਡ ਵੀਰੇ ਦੀ
ਡਿਮਾਂਡ ਆਪਾਂ ਫੋਨ ਤੇ ਹੀ ਕਰ ਦਾਂਗੇ ਜੀ, ਜਮਾਂ ਜਾਇਜ਼ ਜੀ।
ਹੋਊ ਜਮਾਂ ਜਾਇਜ਼, ਕੋਈ ਐਂ ਤਾਂ ਨਾ ਵੀ ਕੋਈ ਭੈਣ ਭਰਾ ਡਰੀ ਜਾਵੇ ਵੀ ਬਾਈ ਖਾਨੀ ਕਿੰਨੇ ਕੁ ਮੰਗ ਲੂ।
ਨਾ ਨਾ ਜੀ, ਇੰਨਾ ਕੋਈ ਆਪਣਾ ਮੁੱਲ ਨਹੀਂ ਕਰਨਾ, ਆਪਾਂ ਨੂੰ ਜੇ ਭਾਈ ਦਿੱਤੀ ਆਪਾਂ ਹਾਂ ਜੀ ਦੇਣਾ।
ਠੀਕ ਹੈ ਜੀ, 18 ਤੋਂ 20 ਕਿਲੋ ਦੁੱਧ ਨੇ ਦੇ ਦੇਣਾ। ਪਹਿਲੇ ਨੰਬਰ ਤੇ ਤੁਹਾਨੂੰ ਪੰਜਾਬ ਵਾਲੀ ਜਰਸੀ।
ਬਾਕੀ ਬਰੀਡ ਵਾਲੀ ਜਰਸੀ ਹੈ ਜੀ, ਕੋਈ ਕ੍ਰਾਸ ਕਰੂਸ ਜਰਸੀ ਨਹੀਂ ਹੈਗੀ।
ਠੀਕ ਹੈ ਜੀ, ਬਰੀਡ ਵਾਲੀ ਜਰਸੀ ਹੈ।
ਅੱਗੇ ਵੀ ਸੀਮਨ ਇਹਦੇ ਚੰਗਾ ਲੱਗਿਆ ਹੋਇਆ।
ਹਾਂਜੀ, ਬੱਚੀ ਦੇਤੀ ਬਾਰੇ ਨਿਆਰੇ ਹੋ ਜੂ ਹਨਾ। ਠੀਕ ਹੈ ਜੀ, ਸੀਮ ਨੂੰ ਵੀ ਚੰਗਾ ਲੱਗਿਆ।
ਹਾਂਜੀ ਹਾਂਜੀ ਹਾਂਜੀ, ਰੇਟ ਫੋਨ ਤੇ ਜਾਇਜ਼ ਹੀ ਕਰਦਾ।
ਤੇ ਮੁੱਲ ਇਹਦਾ ਫੋਨ ਤੇ। ਠੀਕ ਹੈ। ਤੇ ਹੁਣ ਵੀਰੇ 2 ਨੰਬਰ।
ਇਹਦੀ ਕੀ ਡਿਟੇਲ ਹੈ ਜੀ?
ਇਹ ਰਾਤ ਦੀ ਸੂਈ ਹੋਈ ਆ ਜੀ, ਜੇਰ ਦਿਖਾ ਦਿਓ ਗਾਂ ਦੀ।
ਜੇ ਰਾਹ ਪਈ ਹੈ ਜੀ ਇਹਦੀ, ਆਹ ਦੇਖੋ ਜੀ।
ਹਾਂਜੀ ਹਾਂ, ਜੇਰ ਦਿਖਾ ਦਿਓ।
ਠੀਕ ਹੈ ਜੀ, ਓਕੇ। ਜੇਰ ਫੁੱਲ ਕੰਪਲੀਟ ਆ ਹਨਾ।
ਹਾਂਜੀ, ਕੱਚਾ ਨਾੜੂਆ ਬੌਲਾ ਵੀ।
ਤੇ ਕੀ ਦੇਤਾ ਇਹਨੇ, ਮਗਰ ਕੀ ਆ ਗਿਆ ਇਹਦੇ ਜੀ?
ਮਗਰ ਬੱਚੀ ਆ ਜੀ ਡੈਨਮਾਰਕ ਦੇ ਸੀਮਨ ਦੀ।
ਠੀਕ ਹੈ ਜੀ, ਓਕੇ ਜੀ। ਬੱਚੀ ਬਹੁਤ ਵਧੀਆ।
ਹਾਂਜੀ, 40 138 ਦੀ, ਪਤਾ ਨਹੀਂ 140 ਦੀ ਗਈ ਸੀਮਨ ਦਾ ਨਾਮ, ਉਹ ਸੀਮਨ ਦੀ ਬੱਚੀ ਹੈ ਜੀ।
ਤੇ ਕਿੰਨਾ ਠੀਕ ਹੈ ਵੀਰੇ, ਉਹ ਲੱਗਿਆ ਬਲ।
ਆਪਾਂ ਸੀਮਨ ਵੀ ਦੇ ਦਾਂਗੇ ਲਿਆ ਕੇ ਕੋਈ।
ਓਕੇ। ਤੇ ਕਿੰਨਾ ਬੋਲਾ ਕੱਢਿਆ?
ਬੌਲਾ ਆਪਣੇ ਜਦੋਂ ਸੂਈ ਤੀ ਇਹ ਜੇਰ ਪੈਣ ਤੋਂ ਪਹਿਲਾਂ ਹੀ 4.5 ਲੀਟਰ ਚੋਲੀ ਸੀ।
ਸਾਡੇ ਖੋਲ੍ਹਣ ਨੂੰ ਤੋੜ ਕੇ ਦਿਖਾਈਏ।
ਹਾਂਜੀ, ਵੀ ਜੇਰ ਥੋੜੀ ਛੇਤੀ ਪੈ ਜਾਂਦੀ ਹੈ ਜੀ ਚਵਾਈ ਕਰਨ ਨਾਲ।
ਓਕੇ ਓਕੇ ਓਕੇ। ਬਾਕੀ ਦਾ ਸੂਆ
ਸੂਆ ਜੀ ਪਹਿਲਾ, ਚਾਰ ਦੰਦ।
ਚਾਰ ਦੰਦ ਮੂੰਹੋਂ, ਅਗਲਾ ਚੈੱਕ ਕਰਕੇ ਲੈ ਜੇ।
ਹਾਂਜੀ ਹਾਂਜੀ, ਚੱਕ ਕਰਕੇ ਲੈ।
ਓਕੇ ਜੀ, ਓਕੇ।
ਹਾਂਜੀ ਹਾਂਜੀ
ਬਾਕੀ ਰੇਟ ਬਾਈ ਦੇ ਜਮਾ ਜਾਇਜ਼ ਹੋਣਗੇ, ਭਾਵੇਂ ਦੀ ਕਰੇ ਫੋਨ ਤੇ। ਠੀਕ ਹੈ ਜੀ, ਜਮਾ ਜਾਇਜ਼। ਬਾਈ ਕਹਿੰਦਾ ਜਾਇਜ਼ ਰੇਟਾਂ 'ਚ ਆਪਾਂ ਦੇਣੀਆਂ, ਜਿੱਥੇ 2000 ਰੁਪਇਆ ਬਣ ਗਿਆ ਬੈੜ ਫੜਾ ਦੇਣੀਆਂ ਹਨਾ।
ਹਾਂ ਜੀ, ਆਪਾਂ ਦੇ ਦਾਂਗੇ, ਖੁੱਲੀ ਆਪਣੀ ਆ।
ਠੀਕ ਹੈ ਜੀ, ਓਕੇ। ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ, ਰੋਕ ਲਈ ਵੀਰੇ। ਥਣ ਲਈ ਵਾਪਸ ਨੂੰ ਨੇੜ ਤੋਂ ਕਰਾਈ ਕੇ ਚੈੱਕ। ਆਹ ਦੇਖੋ ਜੀ, ਕਰਮ ਵਾਲੀ ਦਾ ਥਣ ਲੱਗਿਆ ਵਾ ਗੁੱਲੇ ਵਾਲਾ। ਲੈ ਚਲੋ, ਲੈ ਚਲੋ ਵੀਰੇ, ਹੱਥੀ ਚਵਾਈ ਵਾਲਾ।
ਹੱਥੀ ਚਵਾਈ ਵਾਲਾ ਥਣ, ਧਾਰ ਪੂਰੀ ਫੁੱਲ ਮੋਟੀ ਹੈ ਜੀ।
ਤੇ ਕਿੰਨਾ ਦੁੱਧ ਕੱਢ ਦੂ ਵੀਰੇ ਹੁਣ ਐਤਕੀ ਸਾਈਜ਼ ਵਾਈਜ਼ ਦੇ ਹਿਸਾਬ ਨਾਲ?
ਇਹਨੇ ਜੀ ਦੇ ਦੇਣਾ ਜੀ 18 ਲੀਟਰ।
18 ਲੀਟਰ। ਠੀਕ ਹੈ ਜੀ।
ਬਾਕੀ ਆਪਣੀ ਚਵਾਈ ਕਰੀ ਹੋਈ ਹੈ ਜੀ।
ਚਵਾਈ ਕਰੇ, ਸਵੇਰ ਦਾ ਟਾਈਮ ਆ 10 ਵਜੇ ਦਾ, ਵੀਡੀਓ ਬਣਾਉਣ ਦਾ ਆਪਾਂ ਤੁਹਾਨੂੰ ਦੱਸ ਦਈਏ। ਠੀਕ ਹੈ ਜੀ, ਚਵਾਈ ਕਰੀ ਵੀ ਆ।
ਜੇਰ ਪੈਣ ਤੋਂ ਪਹਿਲਾਂ ਆਪਣੀ ਗਾਂ ਦੀ ਚਵਾਈ ਕਰਤੀ ਹੋਈ ਹੈ।
ਆਹ ਦੇਖੋ ਜੀ, ਕਰਮ ਵਾਲੀ ਲੇਵਾ ਤਾਂ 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 ਹੀ ਲਈ ਫਿਰਦੀ ਆ।
ਹਾਂਜੀ, ਬਾਕੀ ਠੰਡੀ ਸੀਲ ਆਈ ਜਮਾ।
ਠੀਕ ਹੈ ਜੀ, ਓਕੇ ਵੀਰੇ, Okay okay.
ਹਾਂ,
ਤੇ ਬਾਈ ਕਹਿੰਦਾ ਧਾਰਾਂ ਆਪਾਂ ਕਿਸੇ ਦੀਆਂ ਨਹੀਂ ਮਾਰ ਕੇ ਦਿਖਾਉਂਦੇ, ਆਵੇ ਅਗਲਾ ਚੋ ਕੇ ਲੈ ਜਾ। ਦੇਖੋ ਜੀ, ਇਦੂ ਤਾਂ ਕੀ ਸੀ ਲਊਗੀ ਹਨਾ।
ਨਹੀਂ ਹਜੇ ਤਾਂ ਉਹ ਬੌਲਾ ਮਾਰਦੀ ਹੈਗੀ, ਧਾਰ ਤਾਂ ਮੋਟੀ ਹੈ ਜੀ।
ਓਕੇ, ਆਹ ਦੇਖੋ ਜੀ। ਠੀਕ ਆ ਵੀਰੇ, ਮੂਰਲਿਆਂ ਚੋਂ ਹੀ ਮਾਰਦੇ ਫਿਰ ਇੱਕ ਕੰਮ।
ਇਹ ਦੇਖੋ ਜੀ।
ਸੀਲ ਠੰਡੀ ਬਹੁਤ ਆ ਹਨਾ ਵੀਰ।
ਹਾਂ
ਆਹ ਦੇਖੋ ਜੀ, ਧਾਰਾਂ ਦਾ ਡਾਂਗਾਂ ਵਾਂਗੂ ਪੈਂਦੀਆਂ ਜੇ ਆਪਾਂ ਗੱਲ ਕਰ ਲਈਏ ਹਨਾ, ਪ੍ਰੈਸ਼ਰ ਬਹੁਤ।
ਹਾਂਜੀ, ਉਹ ਧਾਰਾ ਧੂਰਾ ਤਾਂ ਵਧੀਆ, ਮੋਟੀ ਧਾਰ ਆ ਗਈ।
ਠੀਕ ਆ ਜੀ,
ਬਾਕੀ ਨਵਾਂ ਹਾਣ ਆਈ, ਸੂਆ ਪਹਿਲਾ, ਚਾਰ ਬੱਚੀ ਆਈ ਜਰਸੀ ਦੀ।
ਪਹਿਲਾ ਸੂਆ ਤੇ ਮਗਰ ਵੀ ਪਲੱਸ ਪੁਆਇੰਟ ਬੱਚੀ ਆ। ਓਕੇ, ਤੇ ਕੀ ਡਿਮਾਂਡ ਆ ਇਹਦੀ?
ਇਹ ਵੀ ਫੋਨ ਦੀ ਕਰ ਦਾਂਗੇ ਜੀ, ਜੈ ਜੀ ਦੇ ਦਾਂਗੇ।
ਜਾਇਜ਼ ਹੋਊ ਨਾ ਜਮਾ? ਆ ਜਾਓ ਫਿਰ ਇੱਧਰ 3 ਨੰਬਰ ਦੀ ਗੱਲ ਕਰ ਲਈਏ, ਡੱਬੀ ਬੱਚੀ ਦੀ।
ਹਾਂਜੀ,
ਹਾਂਜੀ, ਇਹ ਕਿਹੜਾ ਸੂਆ?
ਇਹ ਦੂਜਾ ਸੂਆ ਜੀ,
ਦੂਜਾ ਸੂਆ ਆ ਗਿਆ। ਮਗਰ ਕੀ ਆ ਗਿਆ ਜੀ ਇਹਦੇ?
ਮਗਰ ਇਹਦੇ ਬੱਚੀ ਹੈ ਜੀ।
ਬੱਚੀ ਆ ਗਈ। ਕਿੰਨੇ ਦਿਨਾਂ ਦੀ ਸੂਈ ਵੀ ਹੈ ਜੀ?
ਇਹਨੂੰ 7 ਦਿਨ ਹੋ ਗਏ ਸੀ ਜੀ।
ਕਿੰਨਾ ਦੁੱਧ ਰੈਡੀ ਆ ਹੁਣ?
ਦੁੱਧ ਆਪਾਂ ਨੇ ਕੱਲ ਲਿਆਂਦੀਆਂ ਨੇ ਗਾਵਾਂ ਸਾਰੀਆਂ ਹੀ।
ਹੂੰ ਹੂੰ ਹੂੰ
ਅੱਜ ਸਵੇਰੇ ਆਈਆਂ ਨੇ, ਦੋ ਸਵੇਰੇ ਲੈਤੀਆਂ ਨੇ, ਦੋ ਕੱਲ ਲੈ ਕੇ ਆਏ ਜੀ।
ਹੂੰ ਹੂੰ ਅੱਛਾ ਜੀ।
ਆਪਾਂ ਨੂੰ ਇਹਨੇ ਪਿਛਲੇ ਸੂਏ 16 ਲੀਟਰ ਦੁੱਧ ਦਿੱਤਾ ਸੀ ਵਧੀਆ ਵਾਲਾ।
ਦੂਜਾ ਐਤਕੀ 16 ਲੀਟਰ।
ਹਾਂਜੀ, ਦੂਜਾ ਸੂਆ ਜੀ, ਪਹਿਲੇ ਸੂਏ। ਹਾਂਜੀ, ਐਤਕੀ ਇੰਨਾ 16-17 ਕਿਲੋ ਦੁੱਧ ਦੇਣ ਦੀ ਉਮੀਦ ਆ ਜੀ ਆਪਾਂ ਨੂੰ।
ਐਤਕੀ ਕਿੰਨਾ ਦੇ ਦੂਗੀ? ਠੀਕ ਹੈ ਜੀ, ਸੀਲ ਠੰਡੀ ਆ।
ਹਾਂਜੀ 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 ਹਾਂਜੀ।
ਓਕੇ ਜੀ, ਆਹ ਦੇਖੋ ਜੀ, ਕੁਆਲਿਟੀ ਦੇਖੋ। ਖੋਲੋ ਵੀਰੇ ਇਹਨੂੰ।
ਥਣ ਥੁਣ ਵੀ ਇਹਦਾ ਵੀ ਹੱਥੀ ਚਵਾਈ ਵਾਲਾ ਥਣ ਹੈ।
ਹੱਥੀ ਚਵਾਈ ਵਾਲਾ ਥਾਣਾ, ਖੋਲੋ ਜੀ ਇਹਨੂੰ।
ਹਾਂਜੀ
ਤੇ ਲੇਵਾ ਕਰਮ ਵਾਲੀ ਦਾ ਇਹਦਾ ਵੀ ਬਹੁਤ ਵਧੀਆ ਹਨਾ, ਸਪੇਸ ਤੇ ਥਾਣ ਲੱਗੇ ਵਿਚਾਰੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਨੇੜੇ ਹੋਵੇ ਥਾਣ, ਤੇ ਪੂਰੇ ਸਪੇਸ ਤੇ। ਤੇ ਬੱਚੀ ਦੂਜਾ ਸੂਆ ਰਹੀ ਨਾਲ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂਜੀ, ਮਗਰੇ ਵੀ ਬਰੀਡ ਵਾਲੀ ਬੱਚੀ ਹੈ ਜੀ।
ਮਗਰ ਵੀ HF ਨਸਲ ਦੀ ਕੋਈ ਬੱਚੀ ਹੈਗੀ, HF ਹੀ ਆਪ ਆ ਗਈ।
ਹਾਂਜੀ ਹਾਂਜੀ, ਅੱਛਾ।
ਓਕੇ, ਵਧੀਆ, ਇਹਨੇ ਦੁੱਧ ਪਿਆ ਜਾਣਾ ਤੁਹਾਨੂੰ। ਤੇ ਥਣ ਬੜਾ ਗੁੱਲੇ ਵਾਲਾ ਲੱਗਿਆ ਵਾ। ਠੀਕ ਹੈ ਜੀ, ਜਰੂਰ ਕਰਿਓ ਚੈੱਕ ਤੇ ਸੰਪਰਕ ਬਾਈ ਨਾਲ ਤੁਸੀਂ ਜਰੂਰ ਕਰਨਾ। ਬਾਕੀ ਦਾ ਆਪਣਾ ਕੰਮ ਸਿਰਫ ਵੀਡੀਓ ਕਵਰ ਕਰਨਾ, ਤਸੱਲੀ ਤੁਸੀਂ ਆਪ ਕਰਨੀ ਆ ਕੇ। ਤੇ ਬਾਕੀ ਦਾ ਤੁਸੀਂ ਫੋਨ ਤੇ ਰਾਬਤਾ ਕਾਇਮ ਕਰਨਾ ਬਾਈ ਨਾਲ ਜਰੂਰ। ਆਹ ਦੇਖੋ ਜੀ, ਥੱਲੇ ਥਣ ਲੇਵਾ ਕਰੋ ਚੈੱਕ, ਇੱਕ ਨੰਬਰ ਲਾਟ ਵਾਂਗੂ ਜਗਦੀ ਆ ਵੱਛੀ।
ਹਾਂਜੀ,
ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ। ਲੈ ਚਲੋ ਵੀਰ। ਤੇ ਬਾਕੀ ਦੀ ਗੱਲ ਆ ਸਾਡਾ ਕੰਮ ਆ ਸਿਰਫ ਪਸ਼ੂ ਦਿਖਾਉਣਾ, ਤੇ ਤੁਸੀਂ ਬਾਈ ਨਾਲ ਜਰੂਰ ਸੰਪਰਕ ਕਰਨਾ। ਨੰਬਰ ਤੁਹਾਨੂੰ ਪੁੱਛ ਕੇ ਦੱਸਤਾ, ਤੇ ਬਾਕੀ ਆ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾਗਾ। ਠੀਕ ਹੈ ਜੀ। ਇਹ ਵੱਛੀ ਵੀ ਤੁਹਾਨੂੰ ਦਿਖਾਤੀ ਆ, ਤੇ ਇਹਦੀ ਡਿਮਾਂਡ ਵੀਰ ਬਣ ਕੇ ਕਰਦੇ ਵਿੱਚ ਹੀ।
ਹੈ।
ਇਹਦੀ ਡਿਮਾਂਡ ਦੱਸ ਦਿਓ।
ਇਹ ਵੀ ਫੋਨ ਦੀ ਗੱਲ ਹੈ ਕਿ ਦੱਸ ਦਈਏ।
ਦੱਸ ਦਿਓ, ਦੱਸ ਦਿਓ।
ਇਹਦਾ ਜੀ ਆਪਾਂ 48,000 ਰੁਪਏ ਮੰਗਦੇ।
ਜਮਾਂ ਹੀ ਜਾਇਜ਼ ਰੇਟ ਆ ਹਨਾ, ਇਦੂੰ ਰੇਟ ਤਾਂ ਕੀ ਜਾਇਜ਼ ਹੋਊਗਾ।
ਹਾਂਜੀ, 48। ਹਾਂਜੀ
ਬਾਈ ਨੂੰ ਮੈਂ ਆਫ ਕੈਮਰਾ ਕਿਹਾ ਵੀ ਬਾਈ ਰੇਟ ਆਪਾਂ ਜਮਾਂ ਜਾਇਜ਼ ਕਰਨੇ ਆ, ਠੀਕ ਆ। ਤੇ ਹੁਣ ਤੁਸੀਂ ਇਸ ਬੈੜ ਦੇ ਹਿਸਾਬ ਨਾਲ ਹਿਸਾਬ ਲਾ ਲਿਓ ਵੀ ਦੂਜੀਆਂ ਦੇ ਬਾਈ ਨੇ ਕਿੰਨੇ ਕੁ ਪੈਸੇ ਮੰਗਣੇ ਆ।
ਹਾਂਜੀ ਹਾਂਜੀ ਹਾਂਜੀ
ਪੈਸੇ ਜਾਂ ਕੁਛ ਮੰਗਣਾ ਦੂਜੀਆਂ ਦਾ ਵੀ ਥੋੜੇ ਬਹੁਤੇ ਉੱਤੇ ਥੱਲੇ ਹੋਣਗੇ ਹਨਾ ਵੀਰੇ।
ਹਾਂਜੀ ਹਾਂਜੀ
ਓਕੇ ਜੀ। ਤੇ 48,000 ਦੇ ਵਿੱਚੋਂ ਮਾਨਤਾਨ ਹੋਊਗਾ?
ਹਾਂਜੀ, ਕਰ ਦਾਂਗੇ ਜੀ ਮਾਨ।
ਤੇ ਦੁੱਧ ਹੁਣ ਕਿੰਨਾ ਤਿਆਰ ਹੈਗਾ?
ਦੁੱਧ ਇਹ ਆਪਾਂ ਨੇ ਕੱਲ ਲਿਆਂਦੀ ਹੈ ਜੀ, ਥੱਲੇ 13 ਲੀਟਰ ਹੋਵੇ, 14 ਹੋਵੇ ਜੀ।
ਠੀਕ ਆ ਜੀ, ਧਾਰਾ ਮਾਰ ਕੇ ਲਿਆਂਦੀ ਸੀ।
ਆਈ ਧਾਰਾਂ ਮਾਰ ਕੇ ਲੈ ਕੇ ਆਏ ਸੀ।
ਓਕੇ ਜੀ ਵੀਰੇ, 48,000 ਚ ਤੁਹਾਨੂੰ ਮਿਲਣੀ ਆ, ਮਗਰ ਪਲੱਸ ਵੱਛੀ। ਤੇ ਹੁਣ ਆਪਾਂ ਜਰਸੀ ਵੱਡੀ ਦੀ ਗੱਲ ਕਰ ਲਈਏ ਵੀਰੇ।
ਇਹ ਦੂਜਾ ਸੂਆ ਸੂਣ ਵਾਲੀ ਹੈ ਜੀ।
ਦੂਜਾ ਸੂਆ।
ਹਾਂਜੀ,
ਤੇ ਕਿੰਨਾ ਦੁੱਧ ਮਾਲਕਾਂ ਨੇ ਦੱਸਿਆ ਪਹਿਲੇ ਸੂਏ ਜੀ?
ਇਹਨੇ ਵੀ 18 ਲੀਟਰ ਦੁੱਧ ਦਿੱਤਾ ਜੀ।
18 ਲੀਟਰ ਦੁੱਧ ਦਿੱਤਾ।
ਹਾਂਜੀ,
ਤੇ ਐਤਕੀ
ਐਤਕੀ ਵੀ ਇੰਨਾ ਕੁ ਦੇ ਸਕਦੀ ਹੈ।
20 ਦੇ ਸਕਦੀ ਆ?
ਹਾਂਜੀ, ਬਾਕੀ ਲੀਟਰ 2 ਲੀਟਰ ਸੇਵਾ ਨਾਲ ਦੁੱਧ ਵਧਣਾ ਜੀ।
ਓਕੇ, ਕਿੰਨੇ ਦਿਨ ਬਾਕੀ ਆ?
ਇਹ ਵੀ 5 ਦਿਨ ਬਾਕੀ ਹੈ ਜੀ।
ਆਹ ਦੇਖੋ ਜੀ, ਥੱਲੇ ਦਾ ਕੁਆਲਿਟੀ ਨਾ ਇੱਕ ਨੰਬਰ ਆ।
ਇਹ ਥਣ ਦਿਖਾਓ ਜੀ, ਥਣ ਬਹੁਤ ਵਧੀਆ ਜੀ, ਹੱਥੀਂ ਚਵਾਈ ਵਾਲੇ ਥਣ।
ਖੋਲੋ ਇਹਨੂੰ ਵੀ।
ਹਾਂਜੀ, ਬਾਕੀ ਠੰਡੀ ਹੈਗੀ, ਕੋਈ ਇਹ ਵੀ ਗਰਮ ਨਹੀਂ ਹੈਗੀ।
ਤੇ ਬਾਕੀ ਦਾ ਕੱਦ ਵਾਲੀ ਆ ਹਨਾ। ਵੱਡੇ ਸਾਈਜ਼ ਦੀ ਆ, ਵੱਡੇ ਸਾਈਜ਼ ਦੀ ਆ।
ਹਾਂਜੀ
ਬਾਕੀ ਦਾ ਸੰਪਰਕ ਤੁਸੀਂ ਜ਼ਰੂਰ ਬਾਈ ਨਾਲ ਕਰਨਾ। ਆਹ ਦੇਖੋ ਜੀ, ਤੇ ਥਣ ਬੜਾ ਮੁੱਠੀ ਵਾਲਾ ਲੱਗਿਆ ਹਨਾ।
ਹਾਂਜੀ
ਥਣ ਬਹੁਤ ਜ਼ਿਆਦਾ ਮੁੱਠੀ ਵਾਲਾ ਚੰਗਾ ਲੱਗਿਆ ਵਾ। ਆਹ ਦੇਖੋ ਜੀ, ਫੇਸ ਕਰੋ ਚੈੱਕ। ਇਹ ਥੋੜੀ ਕ੍ਰਾਸ ਚ ਆ ਗਈ ਹਨਾ ਵੀਰੇ?
ਹਾਂ, ਇਹ ਥੋੜੀ ਸਾਹੀਵਾਲ ਤੇ ਜਰਸੀ ਦੇ।
ਹਾਂ, ਸਾਹੀਵਾਲ ਤੇ ਜਰਸੀ ਦਾ ਕ੍ਰਾਸ ਆ, ਤਾਂ ਹੀ ਕੱਦ ਕਾਠ ਵੱਡਾ ਆ ਗਿਆ।
ਇਹਦੀ ਆ ਦੇਖ ਲਓ, ਕਮਰੋੜ ਸਿੱਧੀ ਆ, ਪਰ ਐ ਬੰਨ ਬੁੰਨ ਵਾਲੀ ਨਹੀਂ ਹੈਗੀ।
ਜਮਾ ਓਕਨ। ਤੇ ਦੁੱਧ ਇਹਦਾ ਫੈਟ ਵਾਲਾ ਹੋਊ ਹਨਾ।
ਹਾਈ ਫੈਟ ਵਾਲਾ ਜੀ, ਮੱਝਾਂ ਵਾਂਗੂ ਦੁੱਧ।
ਆਹ ਦੇਖੋ ਜੀ, ਨੇੜੇ ਤੋਂ ਕਰੋ ਚੈੱਕ। ਓਕੇ। ਤੇ ਬਾਕੀ ਦਾ ਰੰਗ ਰੁੰਗ ਦੀ ਬਹੁਤ ਸੋਹਣੀ ਹੈ ਹਨਾ ਵੱਛੀ।
ਹਾਂਜੀ,
ਓਕੇ ਆ ਜਮਾ। ਤੇ ਦੁੱਧ 18 ਤੋਂ 20 ਕਿਲੋ ਬਾਈ ਕਹਿੰਦਾ ਇਹਨੇ ਦੇ ਦੇਣਾ, ਤੇ ਦੇਊਗੀ 6 ਫੈਟ ਵਾਲਾ।
ਬਾਕੀ ਹਵਾਨਾ ਦਿਖਾਓ ਥੱਲੋਂ,
ਹਵਾਨਾ ਬਹੁਤ ਟੌਪ ਦਾ ਵੀਰੇ। ਬਾਕੀ ਤਾਂ ਸਾਰੀਆਂ ਦੇ ਫਿਟਿੰਗ ਵਾਲੇ ਲੇਵੇ ਆ, ਕੋਈ ਟੁੱਟ ਮਾਨੀ ਕਿਸੇ ਦਾ ਵੀ, ਕੋਈ ਲੌਂਕ ਮਾਨੀ। ਆਹ ਦੇਖੋ ਜੀ, ਕਰੋ ਚੈੱਕ ਨੇੜੇ ਤੋਂ ਥਣ ਲੇਵਾ ਇੱਕ ਨੰਬਰ। ਆਹ ਦੇਖੋ ਜੀ, ਕਿੱਥੋਂ ਸ਼ੁਰੂ ਹੁੰਦਾ ਲੇਵਾ ਤੇ ਕਿੱਥੇ ਮੁੱਕਦਾ। ਦੇਖੋ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਮੂਹਰ ਦੀ ਵੀ ਚੈੱਕ ਕਰਾਵਾਂਗੇ। ਠੀਕ ਹੈ ਜੀ, ਠੀਕ ਆ ਵੀਰੇ।
ਹੱਥੀਂ ਚਵਾਈ ਵਾਲਾ ਥਣ ਜੀ, ਜਿਵੇਂ ਮਰਜ਼ੀ ਚਵਾਈ ਕਰੀ ਜਾਵੇ।
ਤੇ ਇਹਦੀ ਡਿਮਾਂਡ ਵੀਰ, ਡਿਮਾਂਡ ਜਾਇਜ਼ ਹੋਊਗੀ ਜਮਾ?
ਠੀਕ, ਇਹ ਵੀ ਫੋਨ ਦੀ ਕਰ ਲਾਂਗੇ, ਸਾਰੀਆਂ ਜਾਇਜ਼ ਰੇਟ ਦੀ ਦੇਣੀਆਂ ਜੀ।
ਨੰਬਰ ਫੇਰ ਬੋਲ ਦਿਓ,
83603 29597, 83603 29597।
ਦੁਬਾਰਾ ਫੇਰ ਬੋਲ ਦੇ। ਪਿੰਡ?
ਬਾਲੀਆਂ ਨੇੜੇ ਧਨੌਲਾ, ਬਰਨਾਲਾ, ਜ਼ਿਲ੍ਹਾ ਸੰਗਰੂਰ ਹੈ ਜੀ।
ਠੀਕ ਹੈ ਵੀਰੇ।
ਹਾਂਜੀ।
ਤੇ ਵੀਰੇ ਚਾਰ ਵੈੜਾਂ ਸੀ, ਦੋ ਤੁਹਾਨੂੰ ਸੂਈਆਂ ਸਾਈਆਂ ਦਿਖਾਤੀਆਂ। ਇਹਦਾ ਮੁੱਲ ਰੇਟ 48,000 ਆ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ।